ਮੇਰਾ ਨਾਮ ਹਰੀਸ਼ ਕੁਮਾਰ ਸ਼੍ਰੀਵਾਸਤਵ।
ਹਰੀਸ਼ ਜੀ, ਕਿੰਨਵੀਂ ਪੀੜ੍ਹੀ ਕੰਮ ਕਰਦੀ ਪਈ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡੀ ਦੇਖੋ ਜੀ, ਇਹ ਪੀੜ੍ਹੀ ਤੀਸਰੀ ਜੇ। ਸਾਡੇ ਪਾਪਾ ਜੀ ਦਾ ਨਾਂ ਸੁੰਦਰ ਦਾਸ, ਅਸ਼ੋਕ ਕੁਮਾਰ ਪਾਪਾ ਦਾ ਨਾਂ, ਚਾਚਾ ਜੀ ਦਾ ਨਾਂ ਵਿ ਵਿਜੇ ਕੁਮਾਰ ਅਤੇ ਨਾਲ ਮੈਂ। ਪਾਪਾ ਦਾ ਸ਼ੁਰੂ ਤੋਂ ਅਸੀਂ ਛੋਟੇ ਹੁੰਦਿਆਂ ਪਾਪਾ ਦੀ ਦੁਕਾਨ 'ਤੇ ਕੰਮ ਕਰਦੇ ਸੀ। ਅਸੀਂ ਦਾਦਾ ਜੀ ਨੂੰ ਪਾਪਾ ਹੀ ਕਹਿੰਦੇ ਸੀ। ਅਸੀਂ ਉਹਨਾਂ ਦੀ ਦੁਕਾਨ 'ਤੇ ਕੰਮ ਕਰਦੇ ਸੀ। ਸਭ ਤੋਂ ਖਾਸੀਅਤ ਸਰਦੀਆਂ ਦੀ ਮੂੰਗਫਲੀ ਲਈ ਗੱਚਕ, ਜਿਹੜੀ ਕਿ ਖਸਤਾ ਹੈਗੀ ਸੀ ਉਹ ਟਾਈਮ 'ਤੇ, ਇੰਨੀ ਖਸਤਾ ਗੱਚਕ ਬਣਦੀ ਸੀ। ਹੁਣ ਵੀ ਖਸਤਾ ਹੀ ਬਣਦੀ ਹੈ। ਕਹਿਣ ਦਾ ਮਤਲਬ ਹੈ ਕੁਆਂਟਿਟੀ ਘੱਟ ਗਈ। ਅੱਗੇ ਸਾਨੂੰ ਮਿਹਨਤ ਪੂਰੀ ਮਿਲਦੀ ਸੀ, ਸਮੇਂ ਸਸਤੇ ਸੀ, ਚਲੋ ਪੈਸੇ ਵੀ ਦੋ ਬਚਦੇ। ਹੁਣ ਤਾਂ ਇੰਨੇ ਪੈਸੇ ਬਚਦੇ ਨਹੀਂ। ਚਲੋ ਬਾਹਰ ਵੀ ਜਾਂਦੀ, ਹੁਣ ਬਾਹਰੋਂ ਬੜਾ ਮਾਲ ਰੈਡੀਮੇਡ ਤਿਆਰ ਹੋ ਕੇ ਆ ਰਿਹਾ।
ਹੂੰ
ਬੜੀ ਮਿਹਨਤ ਹੈਗੀ। ਬਾਕੀ ਹੈਗਾ ਖਾਸੀਅਤ ਇਹੀ ਹੋ ਗਈ ਮੂੰਗਫਲੀ ਦੀ ਗੱਚਕ। ਬਾਕੀ ਇੱਕ ਗੱਚਕ ਹੋਰ ਹੈਗੀ ਤਿਲਾਂ ਦੀ, ਡਰਾਈ ਫਰੂਟ ਗੱਚਕ, ਆਪਣਾ ਭੁਰਭੁਰੀ ਗੱਚਕ, ਖੁਰਪਾ ਗੱਚਕ। ਇਹ ਸਰਦੀਆਂ ਦੇ ਤੋਹਫੇ ਹੈਗੇ। ਇਹ ਕਿ ਸੌਦੇ ਬੜੇ ਮਹਿੰਗੇ।
ਕਿੱਥੇ ਕਿੱਥੇ ਭੇਜਦੇ ਤੁਸੀਂ ਗੱਚਕ?
ਇਹ ਲੋਕਲ ਹੀ ਅੰਮ੍ਰਿਤਸਰ 'ਚ।
ਹੂੰ ਤੇ ਹੁਣ ਜਿਸ ਹਿਸਾਬ ਨਾਲ ਕਮਾਈ ਘਟੀ ਆ, ਕੀ ਚੌਥੀ ਪੀੜ੍ਹੀ ਕੰਮ ਕਰੇਗੀ ਤੁਹਾਡੀ?
ਨਾ ਜੀ, ਕਿੱਥੇ ਚੌਥੀ ਵਾਰੀ, ਆਪ ਅੱਕ ਗਏ ਕੰਮ ਕਰ ਕਰਕੇ, ਕਿਉਂਕਿ ਇੰਨੀ ਮਿਹਨਤ ਕਰਕੇ ਸਾਨੂੰ ਨਾ ਸਫਲ ਹੁੰਦਾ ਹੀ ਕੁਛ ਨਹੀਂ ਪਿਆ। ਅਸੀਂ ਚਲੋ ਲੱਗੇ, ਚਲੋ ਪੁਰਾਣੀ ਲੱਗੇ ਕੰਮ, ਚਲੋ ਨਾਲ ਜੇ ਪਾਪਾ ਦੇ ਨਾਲ ਕਰ ਹੀ ਜਾਈਦਾ, ਚਲੋ ਟਾਈਮ ਪਾਸ ਕਰੀ ਜਾਈਦਾ, ਹੋਰ ਕੀ ਹੈ। ਕਿ ਸੌਦੇ ਬੜੇ ਮਹਿੰਗੇ ਐਤਕੀ, ਸਭ ਮਹਿੰਗਾਈ ਨੇ ਬੜਾ ਲੱਕ ਤੋੜਿਆ।
ਹੂੰ
ਐਤਕੀ ਸਭ ਤੋਂ ਜ਼ਿਆਦਾ ਮੂੰਗਫਲੀ ਮਹਿੰਗੀ ਹੈ ਜੇ। ਐਤਕੀ ਮੂੰਗਫਲੀ ਦਸ ਹਜ਼ਾਰ ਤੋਂ ਕੁਇੰਟਲ ਤੋਂ ਉੱਪਰ ਹੈ ਮੂੰਗਫਲੀ, ਜਿਹੜੀ ਕਿ ਪਿਛਲੇ ਸਾਲ ਸੌ ਰੁਪਏ ਤੋਂ ਥੱਲੇ ਸੀ ਮੂੰਗਫਲੀ, ਐਤਕੀ ਸੌ ਰੁਪਏ ਤੋਂ ਉੱਪਰ ਹੈਗੀ ਮੂੰਗਫਲੀ।
ਹੂੰ
ਅਤੇ ਮੂੰਗਫਲੀ ਉੱਪਰ ਹੋਣ ਕਰਕੇ ਉੱਪਰੋਂ ਉਹਨੂੰ ਫਿਰ ਮਟੀਰੀਅਲ ਮਹਿੰਗਾ ਰਹਿਣਾ, ਉਹਨੂੰ ਫਰਾਈ ਕਰਨਾ, ਫਰਾਈ ਕਰਕੇ ਫਿਰ ਉਹਨੂੰ ਦੁਕਾਨਦਾਰਾਂ ਨੂੰ ਸੇਲ ਕਰਨਾ, ਫਿਰ ਉਹਨੇ ਗੱਚਕ ਬਣਾਉਣੀ, ਫਿਰ ਉਸ ਹਿਸਾਬ ਨਾਲ ਖਰਚੇ ਖੁਰਚੇ ਪੈਣੇ, ਫਿਰ ਮਹਿੰਗੀ ਸੌਦਾ ਵਿਕਣਾ। ਗੁੜ ਵੀ ਐਤਕੀ ਤੇਜ਼ ਹੈ, ਦੇਸੀ ਗੁੜ ਬਹੁਤ ਤੇਜ਼ ਹੈ ਜੀ, ਖੰਡ ਵੀ ਤੇਜ਼ ਹੈ ਐਤਕੀ, ਹਰੇਕ ਸੌਦਾ ਮਹਿੰਗਾ ਹੋ ਗਿਆ।
ਹੂੰ ਠੀਕ। ਲੇਕਿਨ ਦੱਤਾ ਜੀ, ਗੱਚਕ ਜਿਹੜੀ ਹੱਥ ਨਾਲ ਬਣਾਈ ਜਾਂਦੀ ਹੈ, ਬਹੁਤ ਘੱਟ ਫੈਕਟਰੀਆਂ ਹੈ, ਲੇਕਿਨ ਉਹ ਕਹਿੰਦੇ ਚੌਥੀ ਪੀੜ੍ਹੀ ਕੰਮ ਨਹੀਂ ਕਰੇਗੀ। ਕੀ ਕਹਿਣਾ ਚਾਹੋਗੇ ਤੁਸੀਂ, ਜਿਹੜੀ ਲੋਕਾਂ ਨੂੰ ਸਭ ਤੋਂ ਜ਼ਿਆਦਾ ਪਸੰਦ ਹੈ ਗੱਚਕ?
ਜੀ, ਅੱਜ ਦਾ ਅੱਜ ਦਾ ਜੋ ਯੁੱਗ ਹੈ, ਮਸ਼ੀਨੀ ਯੁੱਗ ਹੋ ਚੁੱਕਾ। ਇਹ ਜਿਹੜੇ ਹੱਥ ਦੇ ਕਾਰੀਗਰ ਨੇ, ਚਾਹੇ ਉਹ ਕਿਸੇ ਵੀ ਕਿੱਤੇ ਨਾਲ ਜੁੜੇ ਹੋਏ ਨੇ, ਚਾਹੇ ਕਿਸੇ ਵੀ ਕਾਰੋਬਾਰ ਨਾਲ ਜੁੜੇ ਨੇ, ਸਾਰੇ ਹੱਥ ਦੇ ਕਾਰੀਗਰ ਜਿਹੜੇ ਨੇ ਉਹ ਖਤਮ ਹੁੰਦੇ ਜਾ ਰਹੇ ਆ, ਕਿਉਂਕਿ ਮਸ਼ੀਨੀ ਯੁੱਗ ਕਾਰਨ ਜਿਹੜਾ ਕੰਮ ਇਹ ਦਸ ਬੰਦਿਆਂ ਨੇ ਕਰਨਾ, ਇੱਕ ਮਸ਼ੀਨ ਦਸ ਬੰਦਿਆਂ ਦਾ ਇਕੱਲਾ ਕੰਮ ਕਰ ਰਹੀ ਹੈ। ਦੂਸਰਾ, ਮਸ਼ੀਨ ਦੇ ਵਿੱਚ ਲੋਕਾਂ ਨੂੰ ਵੇਖਣ ਦੇ ਵਿੱਚ ਬੜੀ ਸਫਾਈ ਨਜ਼ਰ ਆਉਂਦੀ ਹੈ ਕਿ ਬੜੀ ਸਾਫ਼ ਸੁਥਰੀ ਚੀਜ਼ ਬਣੀ ਹੈ, ਕਿਉਂਕਿ ਹੱਥ ਨਾਲ ਜਿਹੜੀ ਚੀਜ਼ ਬਣਾਉਣੀ ਹੈ, ਉਹ ਹੱਥ ਨਾਲ ਥੋੜ੍ਹਾ ਬਹੁਤੀ ਉਹਦੀ ਸ਼ੇਪ ਖਰਾਬ ਹੋ ਜਾਂਦੀ ਹੈ। ਪਰ ਜਿਹੜੀ ਚੀਜ਼ ਹੱਥ ਨਾਲ ਬਣਦੀ ਆ, ਜਿਹੜਾ ਸਵਾਦ ਸਾਡਾ ਹੱਥ ਨਾਲ ਗੱਚਕ ਦਾ ਬਣਦਾ, ਜਿਵੇਂ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਇੰਨੀ ਮਿਹਨਤ ਕਰਕੇ ਪਹਿਲਾਂ ਗੁੜ ਦੀ ਚਾਸ਼ਣੀ ਬਣਾਉਂਦੇ ਨੇ, ਫਿਰ ਮੂੰਗਫਲੀ ਨੂੰ ਤਲ ਕੇ ਉਹਦੇ ਵਿੱਚ ਪਾਉਂਦੇ ਆ, ਫਿਰ ਉਹਦੀ ਗੱਚਕ ਬਣਾਉਂਦੇ ਆ। ਕਿੰਨੇ ਬੰਦੇ ਲੱਗੇ ਨੇ? ਦਸ ਪਰਿਵਾਰ ਲੱਗੇ ਨੇ, ਦਸ ਪਰਿਵਾਰ ਰੋਟੀ ਖਾਂਦੇ ਆ ਇੱਥੋਂ। ਅਤੇ ਉਹ ਜਿਹੜਾ ਸਾਡਾ ਹੱਥ ਨਾਲ ਗੱਚਕ ਬਣਾਉਣ ਵਾਲਾ ਜੋ ਸਵਾਦ ਹੈ, ਉਹ ਮਸ਼ੀਨੀ ਯੁੱਗ ਦੇ ਵਿੱਚ ਸਵਾਦ ਖਤਮ ਹੁੰਦਾ ਜਾ ਰਿਹਾ। ਨਾਲ ਦੇ ਨਾਲ ਇਹਨਾਂ ਲੋਕਾਂ ਨੂੰ ਸੀਜ਼ਨ ਦੇ ਸੀਜ਼ਨ ਕੰਮ ਰਹਿ ਗਿਆ। ਇੱਕ ਮਹੀਨਾ ਲੋਹੜੀ ਦੇ ਕੋਲ ਗੱਚਕ ਰਿਉੜੀ ਦਾ ਕੰਮ ਹੋਣਾ। ਇਹਨਾਂ ਨੇ ਇੱਕ ਮਹੀਨਾ ਕੰਮ ਕਰਕੇ, ਦੋ ਮਹੀਨੇ ਕੰਮ ਕਰਕੇ ਦਸ ਮਹੀਨੇ ਇਹਨਾਂ ਨੇ ਉਸੇ ਕੰਮ ਦੇ ਨਾਲ ਰੋਟੀ ਖਾਣੀ ਹੈ। ਇਹਨਾਂ ਦਾ ਕਿਤੇ ਨਾ ਕਿਤੇ ਆ ਕੇ ਮਨੋਬਲ ਟੁੱਟ ਜਾਂਦਾ, ਕਿਉਂਕਿ ਦਸ ਮਹੀਨੇ ਜਦੋਂ ਵਿਹਲੇ ਰਹਿਣਾ ਪੈਂਦਾ, ਫਿਰ ਇਹ ਦਿਹਾੜੀਆਂ ਕਰਦੇ ਨੇ, ਚਾਹੇ ਈ ਰਿਕਸ਼ਾ ਚਲਾਉਂਦੇ ਨੇ, ਚਾਹੇ ਹੋਰ ਕੋਈ ਛੋਟੇ ਜਿਹੜੇ ਨਵੇਂ ਕੰਮ ਇਹਨਾਂ ਨੂੰ ਦਿਹਾੜੀਆਂ ਕਿਤੇ ਮਿਲਦੀਆਂ, ਉਹ ਦਿਹਾੜੀਆਂ 'ਤੇ ਚੱਲ ਜਾਂਦੇ ਨੇ। ਇਹਨਾਂ ਦਾ ਮਨੋਬਲ ਇਸ ਕਰਕੇ ਟੁੱਟਦਾ ਕਿ ਅਸੀਂ ਐਡੇ ਵੱਡੇ ਕਾਰੀਗਰ ਹੋਣ ਦੇ ਬਾਵਜੂਦ ਸਾਨੂੰ ਦਿਹਾੜੀਆਂ ਕਰਨੀਆਂ ਪੈਂਦੀਆਂ ਨੇ। ਸਾਡਾ ਦੇਸ਼ ਤੁਹਾਨੂੰ ਪਤਾ ਵਾ ਕਿ ਛੋਟੇ ਉਦਯੋਗਾਂ ਦੇ ਉੱਤੇ ਨਿਰਭਰ ਹੈ। ਅੱਜ ਬੇਰੁਜ਼ਗਾਰੀ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਉਹ ਇਹ ਵਾ ਕਿ ਸਾਡੇ ਛੋਟੇ ਉਦਯੋਗ ਬੰਦ ਹੁੰਦੇ ਜਾ ਰਹੇ ਨੇ। ਸਰਕਾਰ ਇਹਨਾਂ ਵੱਲ ਧਿਆਨ ਕਰੇ, ਇਹਨਾਂ ਛੋਟੇ ਉਦਯੋਗਾਂ ਨੂੰ ਸਬਸਿਡੀ ਜਾਂ ਹੋਰ ਦੂਜੀਆਂ ਫੈਸਿਲਿਟੀਆਂ ਦੇਣ, ਜਿਨ੍ਹਾਂ ਨਾਲ ਇਹ ਲੋਕ ਆਪਣਾ ਕੰਮ ਕਰ ਸਕਣ, ਬਾਰਾਂ ਮਹੀਨੇ ਕੰਮ ਕਰ ਸਕਣ ਅਤੇ ਆਪਣੇ ਪਰਿਵਾਰ ਨੂੰ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਅਤੇ ਸਾਡੀ ਦੇਸ਼ ਦੀ ਜਿਹੜੀ ਇਕੋਨਮੀ ਹੈ, ਉਹ ਵੀ ਕਿ ਕਿਸ ਕਿਸੇ ਹੱਦ ਤੱਕ ਇਹਨਾਂ ਛੋਟੇ ਉਦਯੋਗਾਂ ਦੇ ਨਾਲ ਜੁੜੀ ਹੋਈ ਹੈ। ਤੁਸੀਂ ਵੇਖੋ, ਕਿਤੇ ਵਾਂਸ ਦਾ ਬਣਾਉਂਦੇ ਨੇ, ਕਿਤੇ ਲੱਡੂਆਂ ਦਾ ਕੰਮ ਨੇ, ਕਿਤੇ ਖੱਟੇ ਵਾਲੇ ਛੋਲੇ ਬਣਦੇ ਨੇ। ਛੋਟੇ ਉਦਯੋਗ ਜਿਹੜੇ ਇਹ ਛੋਟੇ ਛੋਟੇ ਕੰਮ ਨੇ, ਇਹ ਹੱਥ ਨਾਲ ਹੀ ਹੋ ਸਕਦੇ ਨੇ। ਇਹਨਾਂ ਵਾਸਤੇ ਮਸ਼ੀਨਾਂ ਨਹੀਂ ਬਣੀਆਂ। ਹੁਣ ਪੇਸਟਰੀ ਹੈ ਬੇਕਰੀ ਵਾਲੀ ਦੁਕਾਨ 'ਤੇ, ਬਰਥਡੇ ਕੇਕ ਹੈ, ਇਹ ਮਸ਼ੀਨਾਂ ਨਾਲ ਨਹੀਂ ਬਣ ਸਕਦੇ, ਇਹਨਾਂ ਦੀ ਪੈਕਿੰਗ ਨਹੀਂ ਹੋ ਸਕਦੀ। ਸੋ ਸਰਕਾਰ ਨੂੰ ਚਾਹੀਦਾ ਇਹਨਾਂ ਛੋਟੇ ਉਦਯੋਗਾਂ ਨੂੰ ਵਾਸਤੇ ਕੋਈ ਨਾ ਕੋਈ ਸਬਸਿਡੀ ਜਾਂ ਕੋਈ ਸਕੀਮ ਲੈ ਕੇ ਆਉਣ, ਤਾਂ ਕਿ ਇਹ ਲੋਕ ਆਪਣਾ ਪਾਲਣ ਪੋਸ਼ਣ ਕਰ ਸਕਣ, ਇਹ ਲੋਕ ਜਿੰਦਾ ਰਹਿ ਸਕਣ। ਇਹਨਾਂ ਨੂੰ ਜਿੰਦਾ ਰੱਖਣਾ ਬੜਾ ਜ਼ਰੂਰੀ ਹੈ।
ਠੀਕ।